ਤੇ ਜ਼ਮੀਨ ਨਾ ਹੋਈ ਤਾਂ ਉਹ ਆ ਸਕੂਟਰੀ ਤੇ ਆ ਗਿਆ, ਜਿਹਨੂੰ ਪੈਂਥਰ ਕਹਿੰਦੇ ਆ। ਉਹ ਮਲਸਰ ਵਾਲੇ ਵਿੱਚ ਦੀ ਲੰਘਣ ਲੱਗਿਆ, ਉੱਥੋਂ ਦੀ ਪੰਚਾਇਤ ਕਹਿੰਦੀ, "ਭੋਲਿਆ, ਖੜ੍ਹੀਂ ਯਾਰ 2 ਮਿੰਟ।" ਉਹਨੂੰ ਖੜ੍ਹਾ ਲਿਆ। ਕਹਿੰਦਾ, "ਯਾਰ, ਪਹਿਲਾਂ ਤੇਰੇ ਕੋਲੇ ਬੁਲਟ ਹੁੰਦਾ ਸੀ, ਫਿਰ ਫਲਾਨੀ ਚੀਜ਼ ਹੁੰਦੀ।"
ਹਾਂਜੀ ਸੁਰਿੰਦਰ ਜੀ, ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਸੀਗਾ ਤੁਹਾਡਾ, ਇਹ ਕਿਸ ਗੱਲ ਨੂੰ ਲੈ ਕੇ ਸੀਗਾ ਇਹ?
ਸਾਡਾ ਰੋਸ ਪ੍ਰਦਰਸ਼ਨ ਇਹ ਹੈ, ਸਾਡੀ ਇਹ ਪੰਜਾਬ ਮਹਾਂਵੀਰ ਦਲ ਦੀ ਧਰਮਸ਼ਾਲਾ ਘੱਟੋ ਘੱਟ 60 ਸਾਲ ਪੁਰਾਣੀ ਹੈ, ਜਿਹਦੇ ਵਾਸਤੇ ਸੇਠ ਅਮੀ ਚੰਦ ਨੇ ਇਹ ਜਗ੍ਹਾ ਧਰਮਸ਼ਾਲਾ ਨੂੰ ਦਾਨ ਕੀਤੀ ਸੀ। ਇਹ ਸੰਸਥਾ ਬਕਾਇਦਾ ਰਜਿਸਟਰਡ ਹੈ, ਰਜਿਸਟਰਡ ਨੰਬਰ ਹੈ ਇਹਦੇ ਤੇ। ਇਹਦੇ ਵਾਸਤੇ 10 ਲੱਖ ਰੁਪਈਆ ਬੀਬਾ ਹਰਸਿਮਰਤ ਕੌਰ ਨੇ, ਮੈਂਬਰ ਪਾਰਲੀਮੈਂਟ ਨੇ ਸਾਨੂੰ ਇੱਕ ਵਾਰੀ ਦਿੱਤਾ। 5 ਲੱਖ ਰੁਪਈਆ ਬੀਬਾ ਸਿਮਰਤ ਕੌਰ ਨੇ ਇੱਕ ਵਾਰ ਦਿੱਤਾ। 2 ਲੱਖ ਰੁਪਈਆ ਸਰਦੂਲ ਸਿੰਘ ਸਰਪੰਚ ਦੀ ਨਿਗਰਾਨੀ ਦੇ ਹੇਠ ਇਸ ਧਰਮਸ਼ਾਲਾ ਤੇ ਲੱਗਿਆ ਹੋਇਆ। ਇਹ ਪੰਜਾਬ ਪੁਰਾਣੇ ਬਜ਼ੁਰਗ ਸੀ ਜਿਹੜੇ ਉਹ ਜਗ੍ਹਾ ਦਾਨ ਕਰਕੇ ਨਾਂ ਨਹੀਂ ਕਰਾਉਂਦੇ ਹੁੰਦੇ ਸੀ। ਉਹ ਲਾਲਾ ਅਮੀ ਚੰਦ ਦੀ ਵਿਰਾਸਤ ਦੇ ਵਿੱਚ ਘੱਟੋ ਘੱਟ 500-700 ਬੰਦੇ ਉਹਦੀ ਵਿਰਾਸਤ 'ਚ ਆ ਗਏ। ਉਹਦੇ ਵਿੱਚੋਂ ਦੋ ਸ਼ਰਾਰਤੀ ਅਨਸਰਾਂ ਨੇ ਪਿੰਡ ਦੇ ਵਿੱਚ ਬਖੇੜਾ ਕਰਨ ਦੇ ਮਾਰਿਆਂ ਨੇ ਇਹ ਕੰਮ ਕੀਤਾ ਵੀ ਧਰਮਸ਼ਾਲਾ ਤੇ ਕਦੇ ਜਿੰਦਾ ਲਾ ਲਿਆ, ਕਦੇ ਖੋਲ੍ਹ ਲਿਆ, ਕਦੇ ਫਲੈਕਸ ਲਾ ਲਈ, ਕਦੇ ਪੱਟ ਤੀ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰ ਕਿਹਾ ਵੀ ਸਾਰੇ ਪਿੰਡ ਦਾ ਮਸਲਾ, ਭਾਵਨਾਵਾਂ ਲੋਕਾਂ ਦੀਆਂ ਜੁੜੀਆਂ ਹੋਈਆਂ ਨੇ, ਵੀ ਤੁਸੀਂ ਇਹਨੂੰ ਮਸਲੇ ਨੂੰ ਹੱਲ ਕਰੋ, ਵੀ ਲੋਕ ਕਈ ਵਾਰੀ ਅੱਕੇ ਹੋਏ ਆਪ ਆਪ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲੈਣ। ਪ੍ਰਸ਼ਾਸਨ ਨੇ ਸਾਡੀ ਚਲੋ ਦੇਰ ਸੁਣੀ, ਗੱਲ ਸੁਣੀ, ਉਹਨਾਂ ਨੇ ਉਹਨਾਂ ਨੂੰ ਬੁਲਾ ਕੇ ਗੱਲਬਾਤ ਕੀਤੀ, ਉਹਨਾਂ ਨੇ ਜਿੰਦੇ ਖੁਲ੍ਹਾਏ, ਉਹ ਆਪ ਜਿੰਦੇ ਖੋਲ੍ਹੇ ਨੇ। ਇਹਦੇ ਵਿੱਚ ਲੋਕਾਂ ਨੇ ਮਤਲਬ ਰਾਹਤ ਦੀ ਸਾਂਸ ਲਈ ਹੈ ਵੀ ਕਿਸੇ ਨਾਲ ਸਾਡੀ ਪਰਸਨਲ ਕੋਈ ਦੁਸ਼ਮਣੀ ਨਹੀਂ ਕਿਸੇ ਦੀ। ਸਾਰਾ ਪਿੰਡ ਇੱਕ ਪਾਸੇ ਹੈ, ਇਹਦੇ 'ਚ ਕੋਈ ਨਹੀਂ ਵੀ ਅਗਰਵਾਲ ਨੇ, ਜ਼ਿਮੀਂਦਾਰ ਨੇ, ਹਰੀਜਨ ਨੇ, ਕਿਉਂਕਿ ਅਸੀਂ ਗਰੀਬਾਂ ਵਾਸਤੇ ਬਣਾਈ ਸੀ। ਗਰੀਬ ਆਦਮੀ ਪੈਲੇਸ ਅਫੋਰਡ ਨਹੀਂ ਕਰ ਸਕਦਾ। ਉਹਦੇ ਵਾਸਤੇ ਅਸੀਂ 1100 ਰੁਪਏ ਰੱਖਿਆ ਸੀ। ਉਹਨਾਂ ਨੂੰ ਇੱਥੇ ਹੀ ਟੈਂਟ, ਇੱਥੇ ਹੀ ਉਹਨਾਂ ਨੂੰ ਸਾਰਾ ਸਮਾਨ, ਭਾਂਡੇ, ਜਿਹੜਾ ਵੀ ਕੁਝ ਹੁੰਦਾ ਤਖਤ ਪੋਸ਼ ਵਗੈਰਾ, ਇੱਥੇ ਅਸੀਂ ਉਹਨਾਂ ਨੂੰ ਦਿੰਦੇ ਸੀ, ਮੈਟ ਵਗੈਰਾ, ਵੀ ਗਰੀਬ ਜਿਹੜਾ ਆਪਦੀ ਲੜਕੀ ਦਾ ਵਿਆਹ ਫ੍ਰੀ ਕਰ ਸਕੇ। ਸਾਡੇ ਭੋਗ ਪੈਂਦੇ ਸੀ, ਭੋਗ ਵਾਸਤੇ ਸਾਰਾ ਸਮਾਨ ਇੱਥੇ ਹੁੰਦਾ ਸੀ, ਉਹਨਾਂ ਨੂੰ ਸਿਰਫ ਆ ਕੇ ਬੈਠਣਾ ਹੁੰਦਾ ਸੀ। ਉਹਦੇ ਅਸੀਂ 1100 ਜਾਂ 2100 ਲੈ ਲੈਂਦੇ ਸੀ, ਜਿਹੜੇ ਕੋਈ ਜਨਰਲ ਕੈਟੇਗਰੀ ਦੇ ਬੰਦੇ, ਕਿਉਂਕਿ ਇਹਨੂੰ ਚਲਾਉਣ ਵਾਸਤੇ ਬੰਦਾ ਰੱਖਣਾ ਪੈਂਦਾ ਹੈ, ਉਹਦੇ ਵਾਸਤੇ ਵੀ ਹੁੰਦਾ ਹੈ। ਕੋਈ ਵੀ ਬੰਦਾ ਜਿਹੜਾ ਸ਼ਰਾਰਤੀ ਅਨਸਰ ਇਸ ਦੇ ਵਿੱਚ ਕੋਈ ਸ਼ਰਾਰਤ ਕਰਦਾ ਹੈ, ਅਸੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦੇ ਹਾਂ ਵੀ ਇਹਦਾ ਕੰਟਰੋਲ ਰੱਖਣ, ਉਹਨਾਂ ਨੂੰ ਬੁਲਾਉਣ। ਜੇ ਉਹ ਕਹਿੰਦੇ ਆ ਵੀ ਸਾਡੀ ਜਗ੍ਹਾ ਹੈ, ਉਹਨਾਂ ਨੂੰ ਕਹਿਣ ਵੀ ਤੁਸੀਂ ਆਪਦੀ ਜਗ੍ਹਾ ਜਿੰਨੀ ਤੁਹਾਡੀ ਹੈਗੀ ਹੈ, ਕੋਰਟ ਦੇ ਵਿੱਚ ਕੇਸ ਪਾਓ, ਜਗ੍ਹਾ ਉਹਦੀ ਤਕਸੀਮ ਕਰਾ ਲਓ, ਜਿੱਥੇ ਤੁਹਾਡੀ ਨਿਸ਼ਾਨਦੇਹੀ ਹੁੰਦੀ ਹੈ, ਪ੍ਰਸ਼ਾਸਨ ਉਹਨਾਂ ਨੂੰ ਜਗ੍ਹਾ ਦੇ ਦੇ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੇ ਬੰਦਿਆਂ ਨੇ ਦਾਨ ਕੀਤੀ ਵੀ ਹੈ, ਉਹ ਬੰਦੇ ਸਾਡੇ ਨਾਲ ਅੱਜ ਵੀ ਖੜ੍ਹੇ ਨੇ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਘੱਟੋ ਘੱਟ 90-95% ਲੋਕ ਇਹ ਗੱਲ ਕਹਿੰਦੇ ਨੇ ਵੀ ਸਾਡੇ ਬਜ਼ੁਰਗਾਂ ਨੇ ਜਿਹੜੀ ਦਾਨ ਦਿੱਤੀ ਹੈ, ਅਸੀਂ ਥੁੱਕ ਕੇ ਨਹੀਂ ਚੱਟਦੇ। ਇਹ ਜਗ੍ਹਾ ਪੰਜਾਬ ਮਹਾਂਵੀਰ ਦਲ ਦੀ ਹੈ। ਹੋਰ ਕੋਈ ਕੁਐਸਚਨ?
ਪੁੱਛਣਾ ਤਾਂ
ਬਸ ਇਹੀ ਹੈ ਵੀ ਅੱਗੇ ਜਿਹੜਾ ਕੋਈ ਹੋਰ ਤਾਂ ਨਹੀਂ ਤੁਹਾਡਾ ਇਸ ਤੋਂ ਬਾਅਦ ਇਹ ਰੋਸ ਜਿਹੜਾ ਸਮਾਪਤ ਹੋ ਗਿਆ ਨਾ?
ਸਾਡਾ ਰੋਸ ਕੁਝ ਨਹੀਂ ਹੈ। ਸਾਡਾ ਤਾਂ ਲੋਕਾਂ ਵਾਸਤੇ ਦਿੱਕਤ ਆਉਂਦੀ ਸੀ। ਹੁਣ ਇੱਥੇ ਯੋਗਾ ਕੈਂਪ ਲੱਗਦਾ ਸੀ, ਉਹ ਬੰਦ ਕਰਾਤਾ। ਲੜਕੀਆਂ ਨੇ ਤੀਆਂ ਲਾਉਣੀਆਂ ਸੀ, ਉਹ ਬੰਦ ਕਰਾਤੀਆਂ। ਲੋਕਾਂ ਨੇ ਇੱਥੇ ਭੋਗ ਪਾਉਣਾ ਕਿਸੇ ਨੇ, ਉਹ ਬੰਦ ਹੋ ਗਿਆ। ਇਹਨੂੰ ਜਿੰਦਾ ਕੌਣ ਲਾ ਸਕਦਾ? ਤੁਸੀਂ 10 ਦਿਨ ਜਿੰਦਾ ਲਾਤਾ, 2 ਦਿਨ ਖੋਲਤਾ, 2 ਦਿਨ ਫੇਰ ਲਾਤਾ, ਫੇਰ ਖੋਲਤਾ। ਇਹ ਤਾਂ ਫਿਰ ਲੋਕਾਂ ਦੀ ਇਹ ਮਤਲਬ ਇਹ ਦੇਖੋ, ਸਾਡਾ ਤਾਂ ਜੀ ਪ੍ਰਸ਼ਾਸਨ ਨੂੰ ਇੱਕੋ ਹੀ ਬੇਨਤੀ ਹੈ ਵੀ ਇਹ ਲੋਕਾਂ ਦੀ ਧਰਮਸ਼ਾਲਾ ਹੈ, ਪੰਜਾਬ ਮਹਾਂਵੀਰ ਦਲ ਵੀ ਲੋਕਾਂ ਦਾ, ਇੱਥੇ ਕਿਸੇ ਦੀ ਕੋਈ ਐਂਟਰੀ ਨਹੀਂ ਹੋ ਸਕਦੀ ਕਿਉਂਕਿ ਲੋਕਾਂ ਦੇ ਪੈਸੇ ਲੱਗੇ।
ਹਿਸਾਬ ਵੀ ਕੋਈ ਨਹੀਂ।
ਠੀਕ।
ਸੇਠ ਅਮੀ ਚੰਦ ਸਾਡੇ ਪੂਜਨੀਏ ਨੇ, ਅਸੀਂ ਉਹਨਾਂ ਦੀ ਜਿੱਦਾਂ ਜਿੱਦਾਂ ਕਹਾਂਗੇ ਅਸੀਂ ਉਹ ਲਾ ਦਿਆਂਗੇ ਪੱਥਰ ਵੀ ਇਹ ਜਗ੍ਹਾ ਸੇਠ ਅਮੀ ਚੰਦ ਨੇ ਦਾਨ ਕੀਤੀ। ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਬੰਦਾ ਕੋਈ ਦਾਨੀ ਹੈ, ਅਸੀਂ ਉਹਦਾ ਰਿਸਪੈਕਟ ਕਰਦੇ ਆ, ਉਹਨੂੰ ਨਮਨ ਕਰਦੇ ਆ। ਪੁਰਾਣੇ ਬਜ਼ੁਰਗ ਨੇ, ਬਹੁਤ ਲੋਕਾਂ ਨੇ ਦਾਨ ਕੀਤਾ ਹੋਇਆ। ਕਿਸੇ ਗੁਰੂ ਘਰ ਦੀ ਜ਼ਮੀਨ ਨਹੀਂ ਗੁਰੂ ਘਰ ਦੇ ਨਾਂ, ਕਿਸੇ ਧਰਮਸ਼ਾਲਾ ਦੀ ਨਹੀਂ, ਕਿਸੇ ਸ਼ਮਸ਼ਾਨ ਘਾਟ ਦੀ ਨਹੀਂ, ਸਭ ਜਿਨ੍ਹਾਂ ਨੇ ਦਾਨ ਕੀਤਾ ਉਹਨਾਂ ਦੇ ਨਾਂ ਹੀ ਬੋਲੀ ਜਾਂਦੀ ਹੈ। ਜੇ ਉਹਨਾਂ ਚੋਂ ਇੱਕ ਬੰਦਾ ਉੱਠ ਕੇ ਕਹੇ ਵੀ ਮੇਰੀ ਹੈ, ਉਹ ਤਕਸੀਮ ਕਰਾ ਲੈ ਲੈ ਲੇ, ਸਾਨੂੰ ਕੋਈ
ਠੀਕ, ਧੰਨਵਾਦ। ਹਾਂਜੀ ਜੈਨ ਸਾਹਿਬ, ਜਿਹੜਾ ਅੱਜ ਦਾ ਮਸਲਾ ਸੀ, ਕੀ ਮਸਲੇ ਨੂੰ ਲੈ ਕੇ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਇਹ?
ਅੱਜ ਇੱਥੇ ਪੰਜਾਬ ਮਹਾਂਵੀਰ ਦਲ ਦੀ ਜੋ ਧਰਮਸ਼ਾਲਾ ਕਾਫੀ ਲੰਬੇ ਸਮੇਂ ਤੋਂ ਪੰਜਾਬ ਮਹਾਂਵੀਰ ਦਲ ਚਲਾ ਰਿਹਾ ਹੈ ਇਸ ਧਰਮਸ਼ਾਲਾ ਨੂੰ, ਤੇ ਉਹਦੇ ਵਿੱਚ ਇਹ ਜਗ੍ਹਾ ਜਿਹੜੀ ਹੈਗੀ ਹੈ, ਸੇਠ ਅਮੀ ਚੰਦ ਜੀ ਨੇ ਅੱਜ ਤੋਂ 200 ਸਾਲ ਪਹਿਲਾਂ ਦਾਨ ਕੀਤੀ ਸੀ। ਇਹ ਜਗ੍ਹਾ ਜਾਣੀ ਕਿ ਜਿਹੜੀ ਹੈਗੀ ਹੈ ਫਰਦਾ ਦੇ ਵਿੱਚ, ਕਿਉਂਕਿ ਉਹਦਾ ਨਾਮ ਨਹੀਂ ਸੀ ਹੈਗੀ। ਅੱਜ ਇੱਕ ਪਰਿਵਾਰ ਜਿਹੜਾ ਹੈਗਾ ਬੋਹਾ ਦਾ, ਉਹਨੇ ਆ ਕੇ ਇੱਥੇ ਕਬਜ਼ਾ ਕੀਤਾ, ਯਾਨੀ ਕਿ ਪਹਿਲਾਂ ਅੱਜ ਤੋਂ ਕਾਫੀ ਦਿਨ ਪਹਿਲਾਂ, ਤੇ ਉਹਦੇ ਰੋਸ 'ਚ ਸਾਰਾ ਸ਼ਹਿਰ ਜਿਹੜਾ ਹੈਗਾ ਉਹਦੇ ਖਿਲਾਫ ਖੜਾ ਹੋਇਆ ਤੇ ਅੱਜ ਉਹਦੇ ਧਰਨਾ ਵੀ ਲੱਗਿਆ ਉਹਦੇ ਤੇ। ਅੱਜ ਤੋਂ ਪਹਿਲਾਂ ਅਸੀਂ ਇੱਕ ਉਹਦੇ ਵਾਸਤੇ ਸਮਝੌਤਾ ਵੀ ਕਰਵਾਇਆ ਸੀ, ਪਰ ਉਸ ਸਮਝੌਤੇ ਤੋਂ ਵੀ ਉਹ ਬੰਦੇ ਯਾਨੀ ਕਿ ਵੀ ਪਿੱਛੇ ਹਟੇ। ਮੈਂ ਵੀ ਉਹਨਾਂ ਸਮਝੌਤੇ ਵਿੱਚ ਮੈਂ ਵਿੱਚ ਹੀ ਸੀ ਯਾਨੀ ਕਿ ਵੀ, ਤਾਂ ਉਹਨਾਂ ਦੀਆਂ ਸਾਰੀਆਂ ਸ਼ਰਤਾਂ ਵੀ ਮੰਨੀਆਂ ਗਈਆਂ ਸੀ, ਪਰ ਉਹ ਪਰਿਵਾਰ ਜਿਹੜਾ ਹੈਗਾ ਬਾਅਦ 'ਚ ਪਹਿਲਾਂ ਸਮਝੌਤਾ ਕਰਕੇ ਮੁੱਕਰਿਆ। ਮੈਂ ਇਸ ਗੱਲ ਨੂੰ ਬੜੀ ਮੰਦਭਾਗੀ ਗੱਲ ਸਮਝਦਾ ਵੀ ਜਦੋਂ ਆਪਾਂ ਕੋਈ ਪੰਚਾਇਤ ਦੇ ਵਿੱਚ ਸਮਝੌਤਾ ਕਰ ਲਿਆ, ਉਹਨੂੰ ਮੁੱਕਰਦੇ ਹਾਂ, ਤਾਂ ਉਹ ਬਹੁਤ ਹੀ ਮੰਦਭਾਗੀ ਗੱਲ ਹੈ। ਅੱਜ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਸ ਜਾਣੀ ਕਿ ਜਿਹੜੀ ਹੈਗੀ ਧਰਮਸ਼ਾਲਾ ਦੇ ਵਿੱਚ ਪ੍ਰਸ਼ਾਸਨ ਦੇ ਸਹਿਯੋਗ ਨਾਲ ਕਬਜ਼ਾ ਲਿਆ ਹੈ। ਤਾਂ ਮੈਂ ਇਸ ਗੱਲ ਦੀ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਉਹਨਾਂ ਨੇ ਯਾਨੀ ਕਿ ਜਿਹੜਾ ਕਿ ਪੰਜਾਬ ਮਹਾਂਵੀਰ ਦਲ ਦੇ ਬੈਨਰ ਹੇਠ ਜਿਹੜੇ ਕਿ ਇੱਥੇ ਆਪਣਾ ਅੱਜ ਕਬਜ਼ਾ ਲਿੱਤਾ ਹੈ। ਜੈ ਸ਼੍ਰੀ ਰਾਮ।